ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਸਾਰੇ ਜਣੇ ਤੰਦਰੁਸਤ ਹੋ, ਠੀਕ ਠਾਕ ਹੋ, ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਗਰਮੀ ਦੇ ਕਹਿਰ ਪੂਰੇ ਜੋਰਾਂ ਸ਼ੋਰਾਂ ਤੇ ਨੇ ਤੇ ਅੱਜ ਛੋਟਾ ਜਿਹਾ ਵਲੌਗ ਹੈ, ਸੋਚਿਆ ਤੁਹਾਡੇ ਨਾਲ ਛੋਟਾ ਜਿਹਾ ਵਲੌਗ ਸਾਂਝਾ ਕਰ ਦਈਏ। ਕਸਟਮਰ ਦੇ ਨਾਲ ਨਾਲ ਜਿਹੜੇ ਮੇਰੇ ਪੁਰਾਣੀ ਆਡੀਅੰਸ ਹੈ ਨਾ, ਜੋ ਪਹਿਲਾਂ ਮੇਰੇ ਵਲੌਗਿੰਗ ਟਾਈਮ ਤੋਂ ਮੇਰੀ ਸਟੋਰੀਜ਼ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਹਮੇਸ਼ਾ ਇਹ ਰਹਿੰਦਾ ਕਿ ਕੋਈ ਵਲੌਗ ਆਵੇ, ਸਟੋਰੀ ਆਵੇ, ਤੇ ਉਹ ਵਲੌਗ ਦੇ ਨਾਲ ਹੀ ਜ਼ਿਆਦਾ ਇੰਜੋਏ ਕਰਦੇ ਆ, ਉਹ ਵਲੌਗ ਦੇਖਦੇ ਆ। ਸੋ ਉਹ ਜ਼ਿਆਦਾ ਮੈਸੇਜ ਕਰਦੇ ਆ ਮੈਨੂੰ ਇੰਸਟਾ ਦੇ ਉੱਪਰ ਵੀ, ਮੈਨੂੰ WhatsApp ਦੇ ਉੱਪਰ ਵੀ ਕਿ ਤੁਸੀਂ ਵਲੌਗ ਵੀ ਵਿੱਚ ਦੀ ਪਾਇਆ ਕਰੋ। ਤਾਂ ਮੇਰਾ ਹੁਣ ਜਿਹੜਾ ਕੰਮ ਦਾ ਦੌਰ ਹੈ, ਭੱਜ ਨੱਠ ਥੋੜ੍ਹੀ ਜਿਹੀ ਜ਼ਿਆਦਾ ਹੈ, ਕਿਉਂਕਿ ਕੱਪੜੇ ਕੁੱਪੜੇ ਲੈਣ ਜਾਣੇ ਆ, ਕੋਰੀਅਰ ਕਰਾਉਣ ਜਾਣੇ। ਤੁਹਾਨੂੰ ਪਤਾ ਕਿਸੇ ਵੀ ਕੰਮ ਦੇ ਵਿੱਚ ਜਦੋਂ ਆਪਾਂ ਜੁੜਦੇ ਹਾਂ, ਜੁਆਇਨ ਹੁੰਦੇ ਹਾਂ, ਤਾਂ ਉਸ ਕੰਮ ਦੇ ਵਿੱਚ ਆਪਣਾ ਜਿਹੜਾ ਧਿਆਨ ਆ ਉਹ ਜ਼ਿਆਦਾ ਰਹਿਣ ਲੱਗ ਜਾਂਦਾ। ਸੋ ਹੁਣ ਮੈਂ ਸੋਚ ਰਹੀ ਸੀਗੀ ਕਿ ਛੋਟੇ ਛੋਟੇ ਵਲੌਗ ਵੀ ਆਪਣੇ ਤੁਹਾਡੇ ਸਾਰਿਆਂ ਦੇ ਨਾਲ ਮੈਂ ਸ਼ੇਅਰ ਕਰ ਦਿਆ ਕਰਾਂ ਐਡਿਟ ਕਰਕੇ। ਔਰ ਕੁਛ ਸਟੋਰੀਜ਼ ਸਟੋਰੀਜ਼ ਦੀ ਗੱਲ ਕਰ ਲਈਏ, ਬਹੁਤ ਸਾਰੀਆਂ ਗੱਲਾਂ ਬਾਤਾਂ, ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜੋ ਦਿਮਾਗ 'ਚ ਚੱਲਦੀਆਂ, ਵਿਚਰਦੀਆਂ, ਬਸ ਸਮਾਂ ਨਹੀਂ ਮਿਲਦਾ ਜਾਂ ਸਮਝ ਲਓ ਕਿ ਸਬੱਬ ਨਹੀਂ ਬਣਦਾ ਆਪਣਾ ਕਿ ਆਪਾਂ ਉਹਨਾਂ ਨੂੰ ਸਾਂਝਾ ਨਹੀਂ ਕਰ ਪਾ ਰਹੇ ਹਾਂ। ਅਤੇ ਜਿਵੇਂ ਟਾਈਮ ਨਿਕਲਦਾ ਜੀ, ਬੈਠ ਕੇ ਕਰਦੇ ਹਾਂ ਆਪਾਂ ਬਹੁਤ ਸਾਰੀਆਂ ਭੈਣਾਂ ਦੀਆਂ ਗੱਲਾਂ ਬਾਤਾਂ, ਖੁਦ ਦੀਆਂ ਗੱਲਾਂ ਬਾਤਾਂ, ਕੁਛ ਕੁ ਕੌੜੀਆਂ ਸੱਚਾਈਆਂ, ਸੱਚੀਆਂ ਗੱਲਾਂ ਜਿਨ੍ਹਾਂ ਦਾ ਆਪਣੇ ਹਰ ਤੀਸਰੇ ਘਰ ਵਿੱਚ ਵਜੂਦ ਪਾਇਆ ਜਾਂਦਾ, ਪਰ ਲੜਦੀਆਂ ਸਾਡੇ ਲੋਕਾਂ ਨੂੰ ਮਿਰਚਾਂ ਦੀ ਤਰ੍ਹਾਂ। ਅਤੇ ਬਹੁਤ ਸਾਰਿਆਂ ਨੂੰ ਇਹ ਲੱਗਦਾ ਕਿ ਸ਼ਾਇਦ ਉਸ ਟੌਪਿਕ ਤੋਂ ਮੈਂ ਭਟਕ ਗਈ ਹਾਂ। ਟੌਪਿਕ ਮੇਰੇ ਧਿਆਨ ਵਿੱਚ ਹੈ, ਉਹ ਚੀਜ਼ਾਂ ਮੇਰੇ ਹਰਦਮ ਧਿਆਨ 'ਚ ਹੈ। ਜਿਸ ਚੀਜ਼ 'ਚ ਤੁਸੀਂ ਗੁਜ਼ਰਦੇ ਹੋ ਨਾ, ਜੋ ਤੁਹਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਹੁੰਦਾ, ਉਸ ਨੂੰ ਤੁਸੀਂ ਕਦੇ ਭੁੱਲ ਨਹੀਂ ਸਕਦੇ, ਕਦੇ ਉਸ ਨੂੰ ਛੱਡ ਵੀ ਨਹੀਂ ਸਕਦੇ। ਅਤੇ ਚਲੋ ਜੀ, ਮਿਲਦੇ ਹਾਂ ਆਪਾਂ ਫੇਰ ਨਵੀਂ ਵੀਡੀਓ 'ਚ, ਜਾਂ ਅੱਗੇ ਕੰਟੀਨਿਊ ਕਰੋ ਵਲੌਗ ਨੂੰ। ਸਬਜ਼ੀ ਜੀ ਆਪਣੀ ਬਣ ਗਈ ਹੈ ਲਗਭਗ। ਇੱਕ ਦੋ ਵਿਸਲ ਮੈਂ ਇਹਨੂੰ ਹੋਰ ਲਗਵਾ ਦਿੰਨੀ ਆ, ਕਿਉਂਕਿ ਥੋੜ੍ਹੇ ਜਿਹੇ ਜਿਹੜੇ ਛੋਲੇ ਆ ਵੈਸੇ ਘੁਲ ਗਏ ਆ, ਕੜਛੀ ਮਾਰਨ ਨਾਲ ਵੀ ਘੁਲ ਜਾਣਗੇ। ਮੈਂ ਚੈੱਕ ਕਰਕੇ ਦੇਖਦੀ ਹਾਂ, ਵੈਸੇ ਘੁਲੇ ਹੀ ਪਏ ਆ। ਲਓ ਜੀ, ਅੱਜ ਛੋਲਿਆਂ ਦੀ ਸਬਜ਼ੀ ਬਣ ਗਈ ਆਪਣੀ। ਇਹਨੂੰ ਆਪਾਂ ਰੈਸਟ ਤੇ ਹਜੇ ਹੁਣੀ ਉਤਾਰੀ ਹੈ, ਸੋ ਗ੍ਰੇਵੀ ਵੀ ਇਹਦੀ ਥਿੱਕ ਹੋ ਜਾਣੀ ਹੈ। ਇਹਨੂੰ ਆਪਾਂ ਦਸ ਪੰਦਰਾਂ ਮਿੰਟਾਂ ਲਈ ਰੈਸਟ ਤੇ ਰੱਖਦੇ ਹਾਂ। ਉਸ ਤੋਂ ਬਾਅਦ ਆਪਾਂ ਬਣਾਏ ਨੇ ਚਾਵਲ। ਚਾਵਲ ਦਿਖਾ ਦਿੰਨੀ ਹੈ। ਅੱਛਾ, ਇਹ ਟਿੰਡੋ ਦੀ ਸਬਜ਼ੀ ਹੈ, ਕੁਛ ਕੁ ਵਧੀ ਹੋਈ ਹੈ। ਬੱਚਿਆਂ ਲਈ ਚਾਵਲ ਬਣਾਏ ਸੀ ਮੈਂ ਦੁਪਹਿਰੇ ਤੇ ਕੱਢ ਕੇ ਮੈਂ ਇਸ ਤਰ੍ਹਾਂ ਫਰਿੱਜ 'ਚ ਰੱਖਤੇ ਆ। ਡੇਢ ਕੁ ਘੰਟਾ ਪਹਿਲਾਂ ਹੀ ਬਣੇ ਆ ਇਹ, ਤੇ ਬੱਚੇ ਹੁਣ ਵੀ ਇਹਨਾਂ ਦੇ ਵਿੱਚ ਛੋਲਿਆਂ ਦੀ ਸਬਜ਼ੀ ਪਾ ਕੇ ਖਾਣਗੇ। ਸੋ ਚਾਵਲ ਆਪਣੇ ਰੈਡੀ ਹੈ ਜੀ।
ਅੱਛਾ ਜੀ, ਇਹ ਤੋਸ਼ੇ ਹੈ, ਇਹ ਮੰਮੀ ਲੈ ਕੇ ਆਈ ਸੀ। ਤੇ ਇਹ ਮਿਠਾਈ ਜੈਸਮੀਨ ਦੀ ਫੇਵਰੇਟ ਹੈ, ਫੇਵਰੇਟ ਨਹੀਂ ਹੈ, ਜੈਸਮੀਨ ਖਾ ਸਕਦੀ ਹੈ, ਫੇਵਰੇਟ ਉਹਦੀ ਨਹੀਂ ਹੈ। ਇਹ ਮਿਲਕ ਕੇਕ ਖਾ ਸਕਦੀ ਹੈ, ਪੇੜਾ ਨਹੀਂ ਖਾ ਸਕਦੀ। ਇਹ ਵਾਲੀ ਜਿਹੜੀ ਦੁੱਧ ਵਾਲੀ ਬਰਫੀ ਹੈ ਇਹ ਖਾ ਸਕਦੀ ਹੈ, ਇਹਦੇ ਵਿੱਚ ਮੈਦੇ ਦਾ ਯੂਜ਼ ਨਹੀਂ ਹੋਇਆ। ਇਹ ਦੋਨੋਂ ਮਿਠਾਈ ਜੈਸਮੀਨ ਖਾ ਸਕਦੀ ਹੈ। ਇਹ ਵਾਲਾ ਪੇੜਾ ਹੈ ਜਿਹੜਾ, ਇਹ ਨਹੀਂ ਖਾ ਸਕਦੀ। ਤੇ ਅੱਛਾ ਜੀ, ਇਹ ਮਠਿਆਈ ਮੰਮਾ ਨੇ ਰਿਸ਼ਤਾ ਕਰਵਾਇਆ ਸੀਗਾ ਤੇ ਉਹਨਾਂ ਦਾ ਜੀ ਵਿਆਹ ਬੰਨਿਆ ਹੋਇਆ ਤੇ ਉਹਨਾਂ ਨੇ ਆਪਾਂ ਨੂੰ ਇਹ ਮਿਠਾਈ ਭੇਜੀ ਹੈ। ਤੇ ਮੰਮੀ ਨੇ ਜੈਸਮੀਨ ਦੇ ਅਕੋਰਡਿੰਗ ਮਿਠਾਈ ਲਈ ਹੈ, ਕਿਉਂਕਿ ਉਹਨਾਂ ਨੇ ਸਾਨੂੰ ਮਿਠਾਈ ਦਿੱਤੀ ਸੀ ਜਿਹੜੀ ਉਹ ਸਾਰੀ ਆਟੇ ਮੈਦੇ ਵਾਲੀ ਸੀ, ਫਿਰ ਜੈਸਮੀਨ ਦੀ ਪ੍ਰੋਬਲਮ। ਤੇ ਇੱਧਰ ਜੀ ਆਪਣੇ ਚੂਰਮਾ ਬਣਿਆ ਹੋਇਆ। ਅੱਛਾ, ਇਹ ਸਾਡੇ ਪਿੰਡ ਚੂਰਮਾ ਬਣਦਾ ਜੀ, ਇੱਦਾਂ ਖੋਪਾ ਕਾਜੂ ਇਸ ਦੇ ਵਿੱਚ ਕੁਛ ਡਰਾਈ ਫਰੂਟਸ ਵਗੈਰਾ ਪਾ ਕੇ ਇਹ ਰੋਟੀ ਨੂੰ ਕੁੱਟ ਕੇ ਚੂਰਮਾ ਬਣਦਾ। ਪਤਾ ਨਹੀਂ ਹੁਣ ਇਹ ਤੁਹਾਡੇ ਅਲੱਗ-ਅਲੱਗ ਕੀ ਬੋਲਦੇ ਆ ਇਹਨੂੰ। ਤੇ ਇਹ ਚੂਰਮਾ ਜੀ, ਇਹ ਆਪਣੇ ਅੱਜ ਕੱਲ੍ਹ ਦਿਨਾਂ ਦੇ ਵਿੱਚ ਕੁੱਟ ਕੇ ਵਰਤਾਇਆ ਜਾਂਦਾ, ਜਲਜੀਰਾ ਤੇ ਚੂਰਮਾ। ਤੇ ਇਹ ਜੀ ਆਪਾਂ ਘਿਓ ਬਣਾਇਆ ਸੀਗਾ ਤੇ ਇਹ ਘਿਓ ਦਾ ਹੁੰਦਾ ਵੇਸਟ, ਕਦੇ ਕਦੇ ਘਿਓ ਦਾ ਵੇਸਟ ਜ਼ਿਆਦਾ ਨਿਕਲਦਾ, ਇਸ ਵਾਰ ਘਿਓ ਦੇ ਵਿੱਚੋਂ ਛਿੱਡੀ ਜ਼ਿਆਦਾ ਨਿਕਲੀ ਹੈ, ਮੱਖਣ ਗਰਮ ਕਰਿਆ ਸੀ ਜਦੋਂ ਆਪਾਂ। ਤੇ ਇਹਨਾਂ ਨੂੰ ਆਪਾਂ ਪਸ਼ੂਆਂ ਦੇ ਖਾਣੇ ਦੇ ਵਿੱਚ ਐਡ ਕਰੇ ਆਉਂਦੇ ਹਾਂ, ਕਿਉਂਕਿ ਦਾਣਾ ਤੇ ਕੁਛ ਕੁ ਸੁੱਕੀਆਂ ਰੋਟੀਆਂ ਬਚ ਜਾਂਦੀਆਂ, ਆਪਾਂ ਫਿਰ ਉਹ ਕਿਸੇ ਦੇ ਘਰੇ ਇੱਥੇ ਆਂਢ ਗੁਆਂਢ ਜਾਂ ਮਾਮੇ ਕੇ ਘਰੇ ਫੜਾ ਦਿੰਦੇ ਹੁੰਦੇ ਹਾਂ। ਤੇ ਲਓ ਜੀ, ਹਨੇਰਾ ਹੋ ਗਿਆ। ਚਲੋ ਬੇਟੂ ਉੱਠੋ, ਚਲੋ ਅੰਦਰ, ਚਲੋ ਚਲੋ ਅੰਦਰ।
ਆ ਕੀ ਆ?
ਇਹ ਵੇਸਟ ਹੈ ਘਿਓ ਦਾ,
ਉਹ ਸੀ ਡੌਗੀ ਤੇ ਸਟੈਫੀ ਲਈ ਵੀ ਬਚਾ ਕੇ ਰੱਖੀ।
ਸੁੱਟ ਕੇ ਆਓ।
ਉਹ ਜਿਹੜਾ ਉਹ ਜਿਹਨੂੰ ਜਿਹੜੇ ਡੌਗੀ ਨਾਲ ਆਪਾਂ ਨਵਾਇਆ ਨਹੀਂ ਸੀ ਨਾ, ਬਹੁਤ ਪਤਲਾ ਹੋ ਗਿਆ ਉਹ।
ਤੇ ਚਲੋ ਅੰਦਰ ਚਲੋ, ਲਾਈਟ ਔਨ ਕਰ ਦੋ। ਹੂੰ, ਕਿਉਂਕਿ ਵੱਡੇ ਹੋ ਰਹੇ ਆ ਨਾ ਹੁਣ। ਮੇਰਾ ਇੱਧਰ ਕਾਊਂਟਰ ਹੈ ਜੀ, ਸਾਰਾ ਕਿਚਨ ਦਾ ਹੋਇਆ ਪਿਆ ਮੈਸੀ, ਤੇ ਕਿਉਂਕਿ ਮੈਂ ਬਣਾ ਰਹੀ ਹਾਂ ਅੱਜ ਟਿੱਕੀਆਂ। ਇੱਧਰ ਆਪਾਂ ਗਾਰਲਿਕ ਨੂੰ ਛੋਟਾ ਛੋਟਾ ਕੱਟ ਕੇ ਟੁਕੜੇ ਕਰ ਲਏ ਆ, ਆਲੂ ਆਪਾਂ ਛਿੱਲ ਕੇ ਰੱਖ ਲਏ ਆ। ਤੇ ਇੱਧਰ ਜੀ ਆਪਣੀ ਇਮਲੀ ਤੇ ਗੁੜ ਦੀ ਸੌਸ ਹੈ ਜਿਹੜੀ ਬਣ ਰਹੀ ਹੈ। ਇਹਦੇ ਵਿੱਚ ਅੱਛਾ ਤੁਹਾਨੂੰ ਨਾਲ ਦੀ ਨਾਲ ਦੱਸ ਦਈਏ, ਬਹੁਤ ਸਾਰੀਆਂ ਭੈਣਾਂ ਨਾ ਬਾਅਦ ਚ ਫਿਰ ਪੁੱਛਦੀਆਂ ਵੀ ਤੁਸੀਂ ਗੁੜ ਤੇ ਇਮਲੀ ਦੀ ਸੌਸ ਕਿਵੇਂ ਬਣਾਈ ਹੈ। ਤੁਸੀਂ ਇਹਦੇ ਵਿੱਚ ਅਗਰ ਤੁਹਾਨੂੰ ਮੈਂ ਮੇਜ਼ਰਮੈਂਟ ਦਾ ਹਿਸਾਬ ਦੇਵਾਂ ਤਾਂ ਢਾਈ ਸੌ ਗ੍ਰਾਮ ਜੇ ਗੁੜ ਲਿਆ ਤੁਸੀਂ ਤਾਂ ਉਸ ਦੇ ਵਿੱਚ ਡੇਢ ਸੌ, ਸੌ ਗ੍ਰਾਮ ਨਹੀਂ, ਸੌ ਗ੍ਰਾਮ ਤਾਂ ਬਹੁਤ ਜ਼ਿਆਦਾ ਹੋ ਜਾਂਦੀ ਹੈ, ਉਹਦੇ ਵਿੱਚ ਪੰਜਾਹ ਗ੍ਰਾਮ ਇਮਲੀ ਬਹੁਤ ਜ਼ਿਆਦਾ ਰਹੇਗੀ, ਕਾਫੀ ਰਹੇਗੀ। ਪੰਜਾਹ ਗ੍ਰਾਮ ਇਮਲੀ ਪਾ ਲਓ ਤੁਸੀਂ, ਇਮਲੀ ਨੂੰ ਭਿਉਂ ਕੇ ਰੱਖ ਲਓ, ਜ਼ਿਆਦਾ ਵਧੀਆ। ਨਹੀਂ ਟਾਈਮ ਤਾਂ ਤੁਸੀਂ ਇੱਦਾਂ ਉਬਲਣੀ ਵੀ ਰੱਖ ਸਕਦੇ ਹੋ। ਇਹ ਗੁੜ ਦੇ ਨਾਲ ਇਮਲੀ ਨੂੰ ਪਕਾ ਲਿਓ ਜੀ, ਜਿਵੇਂ ਥਿੱਕ ਹੋਣ ਲੱਗਦੀ ਹੈ ਇਸ ਦੇ ਵਿੱਚ ਕਾਲਾ ਨਮਕ ਹੁੰਦਾ ਜਿਹੜਾ ਉਹ ਪਾ ਲਿਓ ਥੋੜ੍ਹਾ ਜਿਹਾ, ਬਲੈਕ ਪੇਪਰ ਜੋ ਆ ਇਹਨੂੰ ਕਹਿੰਦੇ ਆ ਕਾਲੀ ਮਿਰਚ ਕਹਿੰਦੇ ਆ, ਕਾਲੀ ਮਿਰਚ ਦਾ ਪਾਊਡਰ ਪਾ ਲਿਓ ਥੋੜ੍ਹਾ ਜਿਹਾ, ਤੇ ਇਹਦੇ 'ਚ ਚੁਟਕੀ ਲਾਲ ਮਿਰਚ ਦੀ ਪਾ ਦਿਓ। ਬਾਕੀ ਤੁਹਾਡਾ ਮਨ ਹੈ ਜੇ ਤੁਸੀਂ ਸੌਂਫ ਨੂੰ ਰੋਸਟ ਕਰਕੇ ਕ੍ਰਸ਼ ਕਰਕੇ ਵਿੱਚ ਪਾਉਣਾ ਚਾਹੋ, ਪਰ ਮੈਂ ਸੌਂਫ ਨਹੀਂ ਪਾਉਂਦੀ ਹੁੰਦੀ। ਤੇ ਇਸ ਦੇ ਵਿੱਚ ਤੁਹਾਡੇ ਕੋਲੇ ਮਗਜ਼ ਹੈਗੇ ਆ, ਤੁਸੀਂ ਪਾ ਸਕਦੇ ਹੋ, ਨਹੀਂ ਹੈਗੇ ਤਾਂ ਉਹ ਵੀ ਉਹਨਾਂ ਦੀ ਕੋਈ ਲੋੜ ਨਹੀਂ ਹੈਗੀ। ਤੇ ਮੈਂ ਸਿੰਪਲ ਇਸ ਤਰ੍ਹਾਂ ਬਣਾਉਣੀ ਹੁੰਦੀ ਹਾਂ ਗੁੜ ਦੀ ਚਟਨੀ। ਜਦੋਂ ਇਹ ਬਣ ਗਈ, ਮੈਂ ਤੁਹਾਨੂੰ ਛਾਣ ਕੇ ਦਿਖਾਉਂਗੀ ਕਿ ਇਹਦੀ ਕਿਸ ਤਰ੍ਹਾਂ ਦੀ ਬਣਨ ਤੋਂ ਬਾਅਦ ਲੁੱਕ ਆਈ ਹੈ। ਤੇ ਅੱਛਾ ਜੀ, ਆਲੂ ਉਬਲ ਰਹੇ ਆ, ਬ੍ਰੈਡ ਇੱਧਰ ਰੱਖਿਆ। ਇੱਧਰ ਅਸੀਂ ਅੱਧੀਆਂ ਟਿੱਕੀਆਂ ਮੈਂ ਬਣਾਉਂਗੀ ਹੁਣ ਬ੍ਰੈਡ ਵਾਲੀਆਂ, ਬਾਕੀ ਦੇ ਕੁਛ ਆਲੂ ਕੱਢ ਕੇ ਮੈਂ ਇੱਧਰ ਮੈਸ਼ ਕਰੂੰਗੀ। ਕੋਰਨ ਉਹਦੇ ਵਿੱਚ ਅਰਾਰੋਟ ਪਾਉਂਗੀ ਮੈਂ, ਕੋਰਨ ਸਟਾਰਚ ਨਹੀਂ, ਮੈਂ ਅਰਾਰੋਟ ਪਾ ਕੇ ਜੈਸਮੀਨ ਦੇ ਲਈ ਗਲੂਟਨ ਫ੍ਰੀ ਟਿੱਕੀਆਂ ਬਣਾਉਂਗੀ। ਸੋ ਗਰਮੀ ਤਾਂ ਬਹੁਤ ਜ਼ਿਆਦਾ ਹੈ, ਪਰ ਬੱਚਿਆਂ ਦਾ ਮਨ ਹੈ, ਉਹਨਾਂ ਦੀ ਡਿਮਾਂਡ ਹੈ ਕਿ ਉਹਨਾਂ ਨੇ ਟਿੱਕੀਆਂ ਖਾਣੀਆਂ, ਸੋ ਮੈਨੂੰ ਹੁਣ ਥੋੜ੍ਹੀ ਜਿਹੀ ਕੁਰਬਾਨੀ ਕਰਨੀ ਪੈਣੀ ਹੈ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਹੁਣ ਟਿੱਕੀਆਂ ਦੀ ਰੈਸਪੀ ਸਾਰੀ ਤਿਆਰ ਕਰਕੇ ਤੁਹਾਨੂੰ ਮਿਲਦੇ ਹਾਂ। ਤੇ ਛੋਲਿਆਂ ਦੀ ਸਬਜ਼ੀ ਹੈ ਜਿਹੜੀ, ਉਹ ਆਲਰੇਡੀ ਬਣੀ ਹੋਈ ਸੀ ਮਾਰਨਿੰਗ ਦੇ ਵਿੱਚ, ਉਹ ਮੈਂ ਇਸ ਤਰ੍ਹਾਂ ਟਿਫਨ ਭਰ ਕੇ ਫ੍ਰਿਜ ਦੇ ਵਿੱਚ ਲਗਾਤੀ ਸੀ। ਇਹ ਸਬਜ਼ੀ ਹੈ ਬਚੀ ਹੋਈ ਹੈ, ਬੱਚਿਆਂ ਨੇ ਚਣਿਆਂ ਦੇ ਨਾਲ ਤੇ ਪੂਰੀ ਨਾਲ ਖਾਧੀ ਸੀ। ਤੇ ਬਚੀ ਹੋਈ ਸਬਜ਼ੀ ਦੇ ਨਾਲ ਟਿੱਕੀਆਂ ਸਰਵ ਕਰਾਂਗੇ ਆਪਾਂ। ਕਾਫੀ ਲੰਬਾ ਚੌੜਾ ਕੰਮ ਹੈ ਜੀ ਟਿੱਕੀਆਂ ਦਾ ਕੰਮ ਬਹੁਤ। ਗਰਮੀ ਦੇ ਵਿੱਚ ਕੁਝ ਵੀ ਸਨੈਕਸ ਬਣਾਉਣੇ ਹੈ ਨਾ, ਕੋਈ ਵੀ ਤਾਲਿਆ ਭਾਰਾ ਕੰਮ ਕਰਨਾ, ਕਿਚਨ 'ਚ ਖੜਨਾ ਹੀ ਆਫਤ ਆ ਜਾਂਦੀ ਹੈ। ਸੋ ਬੱਚਿਆਂ ਨੂੰ ਤਾਂ ਫਿਰ ਫਰਮਾਇਸ਼ ਕਰਨਾ ਸੌਖਾ ਲੱਗਦਾ, ਬਣਾਉਣ ਵਾਲੇ ਦੀ ਆਫਤ ਆ ਜਾਂਦੀ ਹੈ। ਪਰ ਫਿਰ ਵੀ ਚਲੋ ਨਿਆਣਿਆਂ ਨੇ ਕਿਹਾ ਤਾਂ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਅੱਗੇ ਹਫਤੇ ਤੋਂ ਬਣਾ ਕੇ ਦਿੰਦੀ ਸੀ ਮੈਂ, ਹਫਤੇ ਤੋਂ ਪਹਿਲਾਂ ਹਫਤੇ 'ਚ ਦੋ ਵਾਰ ਵੀ ਚੀਜ਼ ਬਣਾ ਦਿੰਦੀ ਸਾਂ, ਹੁਣ ਮੈਂ ਮਹੀਨੇ ਦੇ ਵਿੱਚ ਦੋ ਵਾਰ ਹੀ ਇਸ ਇਹਨਾਂ ਨੂੰ ਫਰਾਈਡ ਇੱਦਾਂ ਕੁਛ ਬਣਾ ਕੇ ਦਿੰਦੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਸੋ ਲਗਭਗ ਜੀ ਆਪਣੀ ਜਿਹੜੀ ਸੌਸ ਹੈ ਬਣ ਗਈ ਹੈ। ਇਹ ਜਿਵੇਂ ਜਿਵੇਂ ਠੰਡੀ ਹੋਊਗੀ ਉਵੇਂ ਉਵੇਂ ਥਿੱਕ ਹੋ ਜਾਣੀ ਹੈ ਇਹ। ਤੇ ਚਲੋ ਜੀ, ਇਹਨੂੰ ਹੋਣ ਦਿਓ ਸੰਘਣੀ ਤੇ ਆਪਾਂ ਕਰਦੇ ਹਾਂ ਇੱਧਰ ਟਿੱਕੀਆਂ ਦੀ ਤਿਆਰੀ। ਜੈਸਮੀਨ ਦੀ ਟਿੱਕੀ ਬਣ ਕੇ ਤਿਆਰ ਹੈ ਜੀ। ਆਪਾਂ ਆਪਣੀਆਂ ਜਿਹੜੀਆਂ ਰੋਸਟ ਕਰਨ ਜਾ ਰਹੇ ਹਾਂ, ਆਪਾਂ ਡੀਪ ਫਰਾਈ ਕਰ ਰਹੇ ਹਾਂ ਅੱਜ, ਵੈਸੇ ਤਵੇ ਦੇ ਉੱਪਰ ਵੀ ਬਣ ਜਾਂਦੀਆਂ ਟਿੱਕੀਆਂ। ਸਟਿਰ ਫਰਾਈ ਕਰ ਰਹੇ ਹਾਂ ਆਪਾਂ, ਬਹੁਤ ਜ਼ਿਆਦਾ ਡੀਪ ਵੀ ਨਹੀਂ ਹੈ, ਇਹ ਡੀਪ ਫਰਾਈ ਨਹੀਂ ਹੈ। ਤੇ ਲਗਭਗ ਬਣ ਕੇ ਬਸ ਤਿਆਰ ਹੈ ਜੀ। ਉਹਦੇ ਵਿੱਚ ਕੁਛ ਆਪਾਂ ਲਸਣ ਕੁੱਟ ਕੇ ਐਡ ਕੀਤੀ ਹੈ ਟਿੱਕੀਆਂ 'ਚ, ਕੁਛ ਜਿੰਜਰ ਗਾਰਲਿਕ ਦਾ ਪੇਸਟ ਸੀਗਾ ਇਹ ਐਡ ਕੀਤਾ। ਇਹਦੇ ਵਿੱਚ ਪਿਆਜ਼ ਪਾਏ ਆ, ਬੇਸਿਕ ਮਸਾਲੇ, ਅਜਵੈਨ ਸੌਰੀ ਜੀਰਾ, ਨਮਕ, ਮਿਰਚ ਤੇ ਗਰਮ ਮਸਾਲੇ, ਪਿਆਜ਼ ਕੱਟਿਆ, ਬ੍ਰੈਡ ਪਾਏ ਹੋਏ ਨੇ, ਬ੍ਰੈਡ ਕ੍ਰਮਸ ਹੈਗੇ ਉਹ ਵੀ ਪਾ ਸਕਦੇ ਆ ਜੀ। ਤੇ ਤੁਸੀਂ ਕੌਰਨਸ ਪਾ ਸਕਦੇ ਹੋ ਅਗਰ ਹੈਗੇ ਤੁਹਾਡੇ ਮਟਰ ਪਏ ਆ ਘਰੇ, ਤੁਸੀਂ ਮਟਰ ਵੀ ਪਾ ਸਕਦੇ ਹੋ, ਕੁਛ ਵੀ ਪਾ ਸਕਦੇ ਹੋ ਹਨਾ। ਪਰ ਮੈਂ ਕੌਰਨ ਸੀਗੇ ਮੇਰੇ ਕੋਲੇ, ਮੈਂ ਫਿਰ ਵੀ ਨਹੀਂ ਪਾਏ ਹੈ ਕਿਉਂਕਿ ਮੈਨੂੰ ਗਰਮੀ ਬਹੁਤ ਜ਼ਿਆਦਾ ਆ ਰਹੀ ਸੀਗੀ ਤੇ ਮੈਨੂੰ ਇਹ ਸੀਗਾ ਕਿ ਤਾਮ ਝਾਮ ਦਾ ਉਹਦਾ ਮੈਂ ਨਿਬੇੜ ਦੇਵਾਂ। ਤੇ ਅੱਛਾ ਜੀ, ਇਹਨੂੰ ਆਪਾਂ ਉੱਪਰ ਲਗਾ ਦਿਆਂਗੇ। ਅੱਛਾ, ਕੌਰਨ ਮੇਰੇ ਕੋਲੇ ਇਹ ਪਏ ਸੀਗੇ ਜੈਸਮੀਨ ਦੇ ਲਈ। ਤੇ ਲਓ ਜੀ, ਜੈਸਮੀਨ ਦੀਆਂ ਟਿੱਕੀਆਂ ਬਣ ਗਈਆਂ ਆਪਣੀਆਂ, ਬਸ ਬਣਿਆ ਵਰਗੀਆਂ। ਆਪਾਂ ਇਹਨਾਂ ਨੂੰ ਐਵੇਂ ਚਲਾਉਂਦੇ ਰਵਾਂਗੇ। ਹਾਂ ਦੇਖੋ, ਗੱਲਾਂ ਗੱਲਾਂ ਦੇ ਵਿੱਚ ਥੋੜੀ ਜਿਹੀ ਵੱਧ ਜਲ ਗਈ, ਧਿਆਨ ਨਹੀਂ ਰਿਹਾ।
ਚਲੋ ਕੋਈ ਗੱਲ ਨਹੀਂ, ਆਪਾਂ ਇਹਨੂੰ ਹੁਣ ਕਰ ਦਿੰਨੇ ਆ ਸਲੋ ਆਂਚ ਤੇ ਪਕਾਵਾਂਗੇ ਤਾਂ ਜੋ ਅੰਦਰੋਂ ਵੀ ਇਹ ਪੂਰੀ ਤਰ੍ਹਾਂ ਪੱਕ ਜਾਣ। ਗੈਸ ਆਪਾਂ ਘੱਟ ਕਰਤਾ। ਤੇ ਇੱਧਰ ਆਪਣੀ ਸੌਸ ਹੈ ਜਿਹੜੀ ਪੂਰੀ ਤਰ੍ਹਾਂ ਥਿੱਕ ਹੋ ਗਈ ਹੈ। ਇਹਨੂੰ ਆਪਾਂ ਸਟੀਲ ਦੀ ਛਾਨਣੀ ਦੇ ਨਾਲ, ਜਿਹੜੀ ਮੇਰੇ ਕੋਲੇ ਨਾ ਇੱਕ ਪਨੀਰ ਛਾਨਣ ਵਾਲੀ ਛਾਨਣੀ ਨਹੀਂ ਹੈ, ਸੋ ਮੇਰੇ ਕੋਲੇ ਇੱਕ ਇਹ ਵਾਲੀ ਛਾਨਣੀ ਹੈ ਜਿਹੜੀ ਆਪਣੀ ਚਾਹ ਪਾਉਣੀ ਹੁੰਦੀ ਹੈ, ਮੈਂ ਇਹਦੇ ਨਾਲ ਹੀ ਕੱਢੂੰਗੀ ਇਹਨੂੰ, ਇਹਦਾ ਪਲਪ ਵਗੈਰਾ। ਲਓ ਜੀ, ਫਾਈਨਲੀ ਬਹੁਤ ਦਿਨਾਂ ਦੀ ਗਰਮੀ ਦੇ ਕਹਿਰ ਤੋਂ ਬਾਅਦ ਆ ਰਿਹਾ ਮੀਂਹ, ਇੱਕਦਮ ਲਹਿਣਾ ਸ਼ੁਰੂ ਹੋ ਗਿਆ। ਘਰ ਦੇ ਸਾਰੇ ਕੰਮ ਕਰਕੇ ਆ ਕੇ ਜੀ ਮੈਂ ਗੇਟ ਤੇ ਬੈਠ ਗਈ, ਕਿਉਂਕਿ ਬੱਚਿਆਂ ਦੀ ਵੈਨ ਆਉਣ ਵਾਲੀ ਸੀਗੀ। ਤੇ ਇੱਧਰ ਪਿੱਦੀ ਦੇ ਪਤਾ ਲੱਗ ਜਾਂਦਾ ਜਦੋਂ ਪਿੱਦੀ ਨੂੰ ਕਿ ਬੱਚੇ ਆਉਣ ਵਾਲੇ ਆ, ਵੈਨ ਦਾ ਸਾਊਂਡ ਸੁਣਦੀ ਹੈ ਤਾਂ ਫਿਰ ਇਹ ਇਸ ਤਰ੍ਹਾਂ ਰਿਐਕਟ ਕਰਦੀ ਹੈ। ਤੁਸੀਂ ਇਹਦੀ ਪੂਛ ਦੇਖੋ, ਇਹਦੀ ਪੂਛ ਤੋਂ ਪਤਾ ਚੱਲ ਰਿਹਾ ਇਹਦੀ ਖੁਸ਼ੀ ਦਾ, ਕਿਉਂਕਿ ਬੱਚਿਆਂ ਨੂੰ ਦੇਖ ਕੇ ਬਹੁਤ ਖੁਸ਼, ਬੱਚਿਆਂ ਦੇ ਨਾਲ ਖੇਡ ਕੇ ਬਹੁਤ ਜ਼ਿਆਦਾ ਹੈਪੀ ਰਹਿੰਦੀ ਹੈ। ਤੇ ਲਓ ਜੀ, ਹੁਣ ਇਹਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ, ਕਿਉਂਕਿ ਇਹਨੂੰ ਪਤਾ ਚੱਲ ਗਿਆ ਵੈਨ ਆ ਗਈ ਹੈ, ਬੱਚੇ ਉਤਰੇ ਆਏ ਆ, ਤੇ ਹੁਣ ਇਹ ਪੂਰਾ ਮਸਤੀ ਕਰੂਗੀ ਬੱਚਿਆਂ ਦੇ ਨਾਲ। ਤੇ ਨਵਦੀਪ ਹਮੇਸ਼ਾ ਜਦੋਂ ਵੈਨ ਤੋਂ ਉਤਰਦਾ ਲੱਤਾਂ ਘੜੀਸ ਘੜੀਸ ਕੇ ਹੀ ਤੁਰਦਾ, ਪਤਾ ਨਹੀਂ ਇੰਨਾ ਕਿਉਂ ਸੁਸਤਾਇਆ ਰਹਿੰਦਾ। ਤੇ ਇਹ ਦੇਖੋ ਤੁਸੀਂ ਪਿੱਦੀ ਨੂੰ, ਇਹ ਹੈ ਕਿ ਹੁਣ ਮੈਨੂੰ ਖੋਲੋ ਤੇ ਬਸ ਮੇਰੇ ਨਾਲ ਭੱਜੋ, ਦੌੜ ਲਗਾਓ, ਸ਼ਰਾਰਤਾਂ ਬੱਚਿਆਂ ਨੂੰ ਕਹਿੰਦੀ ਨਾਲ ਕਰਨ ਲਈ। ਸੋ ਇਹਦੇ ਐਕਸ਼ਨਸ ਦੇਖ ਕੇ ਬੜਾ ਹਾਸਾ ਆਉਂਦਾ। ਇਹ ਦੇਖੋ, ਇਹਨੇ ਦੰਦੀਆਂ ਕੱਟਣੀਆਂ, ਸ਼ੂਜ਼, ਮਤਲਬ ਘਰੇ ਕੁਛ ਵੀ ਪਿਆ ਨਾ, ਬਾਲ, ਸ਼ੂਜ਼, ਚੱਪਲ, ਇਹਨੇ ਸਭ ਲਿਜਾ ਕੇ ਉਸਨੂੰ ਕੁਤਰ ਕੇ ਸਿੱਟ ਦੇਣਾ, ਤੋੜ ਫੋੜ ਦੇਣਾ। ਤੇ ਲਓ ਜੀ, ਨਵਦੀਪ ਦੇ ਨਾਲ ਹੁਣ ਮਾਰੂਗੀ ਦਸ ਮਿੰਟ ਇਹ ਗੱਲਾਂ, ਪੂਰੇ ਗੱਪੇ ਛੱਪੇ। ਅੱਛਾ, ਕੱਲ੍ਹ ਟਿੱਕੀਆਂ ਬਣਾਈਆਂ ਸੀਗੀਆਂ, ਕੁਛ ਟਿੱਕੀਆਂ ਵਧੀਆ ਹੋਈਆਂ ਸੀਗੀਆਂ ਤੇ ਬੱਚਿਆਂ ਨੇ ਆਉਣ ਸਾਰ ਫਰਮਾਇਸ਼ ਕੀਤੀ, ਨਾਲ ਦੀ ਨਾਲ ਮੀਂਹ ਵੀ ਪੈਣ ਲੱਗ ਗਿਆ ਦੁਬਾਰਾ। ਤੇ ਬੱਚਿਆਂ ਨੇ ਫਰਮਾਇਸ਼ ਕੀਤੀ ਕਿ ਉਹਨਾਂ ਨੇ ਬਰਗਰ, ਨਵਦੀਪ ਨੇ, ਜੈਸਮੀਨ ਤਾਂ ਖਾਊਗੀ ਨਹੀਂ, ਨਵਦੀਪ ਨੇ ਕਿਹਾ ਕਿ ਬਰਗਰ ਟਿੱਕੀ ਵਾਲੇ ਖਾਣੇ ਆ, ਤਾਂ ਬਰਗਰਜ਼ ਲਈ ਬਨ ਨਹੀਂ ਸੀਗੇ ਘਰ। ਸੋ ਬਨ ਨਾ ਹੋਣ ਕਰਕੇ ਮੈਂ ਸੋਚਿਆ ਕਿ ਬ੍ਰੈਡ ਪਏ ਹੋਏ ਆ, ਬ੍ਰੈਡ ਹੀ ਮੈਂ ਐਜ਼ ਟਿੱਕੀ ਵਾਲੇ ਸੈਂਡਵਿਚ ਬਣਾ ਦੂੰਗੀ। ਤੇ ਲਓ ਜੀ, ਇਹਦੇ ਨਾਲ ਆਪਾਂ ਦਸ ਮਿੰਟ ਕੀਤੀ ਪੂਰੀ ਮਸਤੀ ਵਸਤੀ, ਇਹਦੇ ਨਾਲ ਗੱਲਾਂ ਮਾਰੀਆਂ। ਤੇ ਹੁਣ ਇਹ ਕਹਿ ਰਹੀ ਹੈ ਕਿ ਮੈਨੂੰ ਖੋਲ੍ਹ ਦਿਓ, ਮੈਂ ਭੱਜਣਾ, ਬਟ ਮੀਂਹ ਪੈ ਰਿਹਾ ਸੀਗਾ, ਪੂਰਾ ਵਿਹੜਾ ਗਿੱਲਾ, ਸੋ ਸਾਰੀ ਇਹ ਗੰਦੀ ਮੰਦੀ ਹੋ ਜੂਗੀ, ਤਾਂ ਹੀ ਇਹਨੂੰ ਅਸੀਂ ਜ਼ਿਆਦਾ ਖੋਲ੍ਹਦੇ ਨਹੀਂ ਹੈ। ਬਸ ਮਾਰਨਿੰਗ ਤੇ ਜਿਹੜਾ ਈਵਨਿੰਗ ਹੀ ਇਸ ਦੇ ਰੂਟ ਲੱਗਦੇ ਆ ਇੱਕ ਦੋ ਵਾਰ। ਤੇ ਚਲੋ ਜੀ, ਬੱਚਿਆਂ ਨੇ ਕੱਪੜੇ ਵੱਪੜੇ ਚੇਂਜ ਕਰ ਲਏ ਸੀਗੇ, ਮੀਂਹ ਵੀ ਪੈ ਕੇ ਇੱਕ ਵਾਰ ਕਲੀਨ ਹੋ ਗਿਆ ਸੀਗਾ, ਸਾਰਾ ਮੌਸਮ ਸਾਫ਼ ਹੋ ਗਿਆ, ਬੱਦਲ ਛੰਟ ਗਏ ਸੀਗੇ, ਬਟ ਠੰਡੀ ਠੰਡੀ ਹਵਾ ਤੇ ਬੜਾ ਪਿਆਰਾ ਠੰਡਾ ਜਿਹਾ ਮੌਸਮ ਹੋ ਗਿਆ ਸੀਗਾ। ਤੇ ਇੱਧਰ ਮੈਂ ਕਰ ਲਈ ਹੈ ਜੀ ਸੈਂਡਵਿਚ ਬਣਾਉਣ ਦੀ ਤਿਆਰੀ। ਇਹ ਟਿੱਕੀਆਂ ਕੱਢੀਆਂ ਜਿਹੜੀਆਂ ਕੱਲ੍ਹ ਵਾਲੀਆਂ, ਵੈਸੇ ਮੈਨੂੰ ਇਹਨਾਂ ਟਿੱਕੀਆਂ ਦਾ ਨਾ ਬਰਗਰ ਪਸੰਦ ਹੈ ਨਾ ਹੀ ਸੈਂਡਵਿਚ ਦੇ ਵਿੱਚ ਤਾਂ ਮੈਂ ਇਹਨਾਂ ਨੂੰ ਐਡ ਕਰਨਾ ਹੀ ਕੀ ਹੈ, ਕਿਉਂਕਿ ਇਹ ਟਿੱਕੀਆਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਫਰਾਈ ਹੁੰਦੀਆਂ, ਜਿਹੜੀਆਂ ਬਨਸ ਵਾਲੀਆਂ ਆਪਾਂ ਬਰਗਰ ਵਾਲੀਆਂ ਟਿੱਕੀਆਂ ਉਹ ਥੋੜ੍ਹੀਆਂ ਜਿਹੀਆਂ ਘੱਟ ਰੜੀਆਂ ਹੁੰਦੀਆਂ, ਵਧੀਆ ਲੱਗਦੀਆਂ ਉਹ, ਮਤਲਬ ਵਾਈਟ ਵਾਈਟ ਜਿਹੀਆਂ। ਤੇ ਲਓ ਜੀ, ਆਪਾਂ ਜਿਹੜੇ ਬ੍ਰੈਡ ਹੈ ਉਹ ਇਸ ਤਰ੍ਹਾਂ ਘਿਓ ਲਾ ਕੇ ਤਵੇ ਦੇ ਉੱਪਰ ਸੇਕ ਲਏ ਹੈ ਤੇ ਇਸ ਦੇ ਵਿੱਚ ਮਾਇਓਨੀਜ਼ ਪਾਵਾਂਗੇ ਆਪਾਂ, ਇੱਕ ਤੰਦੂਰੀ ਸੌਸ ਐਡ ਕਰੂੰਗੀ ਤੇ ਟੋਮੈਟੋ ਕੈਚਅਪ ਨੂੰ ਤਿੰਨਾਂ ਨੂੰ ਮਿਕਸ ਕਰਕੇ ਇਸ ਦੇ ਬੇਸਿਸ ਦੇ ਉੱਪਰ ਲਗਾ ਕੇ ਉੱਪਰ ਖੀਰੇ, ਟਮਾਟਰ, ਪਿਆਜ਼ ਪਾ ਕੇ ਤੇ ਟਿੱਕੀ ਨੂੰ ਹਾਫ ਹਾਫ ਕੱਟ ਕੇ ਥੋੜ੍ਹਾ ਜਿਹਾ ਉਸਨੂੰ ਸੇਕ ਕੇ ਐਡ ਕਰ ਦਿਆਂਗੇ। ਤੇ ਬੱਚਿਆਂ ਦੇ ਲਈ ਬਣਾ ਬੱਚਿਆਂ ਲਈ, ਨਵਦੀਪ ਲਈ ਬਣਾ ਰਹੀ ਹਾਂ, ਜੈਸਮੀਨ ਤਾਂ ਗਲੂਟਨ ਫਰੀ ਖਾਊਗੀ। ਸੋ ਜੈਸਮੀਨ ਦੇ ਲਈ ਮੈਂ ਉਸਦਾ ਕੁਝ ਗਲੂਟਨ ਫਰੀ ਪਾਸਤਾ ਵਗੈਰਾ ਬਣਾ ਕੇ ਦਿੱਤਾ। ਸੋ ਚਲੋ ਹੁਣ ਬੜੀ ਵਧੀਆ ਗੱਲ ਹੈ ਕਿ ਗਲੂਟਨ ਫਰੀ ਚੀਜ਼ਾਂ ਮਿਲ ਜਾਂਦੀਆਂ, ਪਾਸਤਾ ਮਿਲ ਜਾਂਦਾ, ਮੈਗੀ ਸੌਰੀ ਨੂਡਲਸ ਮਿਲ ਜਾਂਦੀਆਂ। ਤੇ ਲਓ ਜੀ, ਸੈਂਡਵਿਚ ਰੈਡੀ ਹੈ ਨਵਦੀਪ ਦੇ ਲਈ। ਤੇ ਉਸ ਤੋਂ ਬਾਅਦ ਦੇਖਿਆ ਮੰਮੀ ਨੇ ਚੈੱਕ ਕੀਤਾ ਕਿ ਮੀਂਹ ਦੇ ਵਿੱਚ ਮੰਮੀ ਨੇ ਜੋ ਪਰਸ ਸੀਗਾ ਉਹ ਬਾਹਰ ਇੱਕ ਸਾਈਡ ਤੇ ਕਾਰਨਰ ਤੇ ਟੰਗਿਆ ਹੋਇਆ ਸੀਗਾ ਤੇ ਉੱਥੋਂ ਪਾਣੀ ਪੈਂਦਾ ਸੀ ਪਰਸ ਦੇ ਵਿੱਚ। ਇਹ ਸਾਰੀਆਂ ਕਿਸ਼ਤਾਂ ਸੀਗੀਆਂ, ਪੈਸੇ ਮਤਲਬ ਪੂਰੇ ਗਿੱਲੇ ਕਰਤੇ ਮਾਤਾ ਜੀ ਨੇ ਤੇ ਇਦਾਂ ਸੁੱਕਣੇ ਪਾ ਕੇ ਚਲੀ ਗਈ ਮੰਮੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ, ਨਵੇਂ ਵਲੌਗ 'ਚ। ਤੇ ਆਪਾਂ ਰੈਡੀ ਹਾਂ ਜੀ, ਅੱਜ ਹਸਪੀਟਲ ਲੈ ਕੇ ਜਾ ਰਹੀ ਹਾਂ ਜੈਸਮੀਨ ਨੂੰ। ਜੈਸਮੀਨ ਦੇ ਫੇਸ ਦੇ ਉੱਪਰ ਤੁਸੀਂ ਪਿੰਪਲਸ ਵਗੈਰਾ ਸਾਰਿਆਂ ਨੇ ਨੋਟ ਕਰੀ ਹੈ ਹਨਾ। ਤੇ ਜੈਸਮੀਨ ਦੀ ਬੈਕ ਦੇ ਉੱਪਰ ਵੀ ਨਾ ਢੂਈ ਦੇ ਉੱਪਰ ਸਾਰੇ ਪਿੰਪਲਸ ਦਾਣੇ ਫੈਲ ਗਏ ਆ। ਮਤਲਬ ਇਹਨੂੰ ਆਪਾਂ ਘਮੌਰੀਆਂ ਪਿੱਤ ਵਗੈਰਾ ਨਹੀਂ ਕਹਿ ਸਕਦੇ, ਇਹ ਕੋਈ ਸਕਿਨ ਦੇ ਦੀ ਪ੍ਰੋਬਲਮ ਲਗਾ ਸਕਦੇ ਜਾਂ ਆਪਾਂ ਕੋਈ ਬਲੱਡ ਦੀ ਕੋਈ ਪ੍ਰੋਬਲਮ ਲਗਾ ਸਕਦੇ ਹਾਂ। ਸੋ ਆਪਾਂ ਅੱਜ ਚੱਲੇ ਹਾਂ ਹਸਪੀਟਲ ਏਮਸ, ਸਕਿਨ ਵਾਲੇ ਡਾਕਟਰ ਨੂੰ ਦਿਖਾਵਾਂਗੇ। ਉਹ ਜਿਵੇਂ ਆਪਾਂ ਨੂੰ ਟੈਸਟ ਵਗੈਰਾ ਕੁਝ ਕਹਿਣਗੇ ਉਹ ਸਾਰਾ ਕੁਝ ਕਰਵਾ ਕੇ ਤੇ ਬਾਕੀ ਦਾ ਆਪਾਂ ਪ੍ਰੋਸੈਸ ਡਾਕਟਰ ਦੇ ਹਿਸਾਬ ਨਾਲ ਕਰਾਂਗੇ, ਕਿਉਂਕਿ ਇੱਕ ਸਾਲ ਹੋ ਗਿਆ ਮੈਨੂੰ ਵੇਟ ਕਰਦੇ ਕਿ ਇਹ ਠੀਕ ਹੋ ਜਾਣਾ, ਬਟ ਨਹੀਂ ਠੀਕ ਹੋਇਆ।
ਜੈਸਮੀਨ ਵੀ ਰੈਡੀ ਹੋ ਗਈ ਹੈ ਜੀ ਹਸਪੀਟਲ ਜਾਣ ਲਈ। ਰਿਪੋਰਟਸ ਵਗੈਰਾ ਸਾਰੀਆਂ ਚੀਜ਼ਾਂ ਇਕੱਠੀਆਂ ਕਰ ਲਈਆਂ ਇਸਨੇ, ਆਪਣੇ ਬੈਗ 'ਚ ਪਾ ਲਈਆਂ। ਤੇ ਇਹ ਜਿਹੜਾ ਟੌਪ ਹੈ ਜੈਸਮੀਨ ਦਾ, ਇਹ ਆਪਾਂ ਘਰੇ ਸਟਿਚ ਕੀਤਾ ਹੋਇਆ। ਇਹ ਸੂਟ ਸੀਗਾ ਕ੍ਰਸ਼ ਕਾਟਨ ਦਾ, ਇੱਕ ਵਧੀਆ ਕ੍ਰਸ਼ ਕਾਟਨ ਲਈ ਸੀ ਆਪਾਂ ਤੇ ਸੂਟ ਦੇ ਵਿੱਚੋਂ ਕੁਝ ਪੀਸ ਬਚਿਆ ਤੇ ਆਪਾਂ ਜੈਸਮੀਨ ਦਾ ਇਸ ਤਰ੍ਹਾਂ ਟੌਪ ਬਣਾਤਾ। ਟੌਪ ਦੱਸਿਓ ਇਸ ਤਰ੍ਹਾਂ ਬੈਕ ਤੋਂ ਵੀ ਇਸ ਤਰ੍ਹਾਂ ਵਲ ਪਾ ਕੇ ਬਣਾਇਆ ਹੋਇਆ ਹੈਗਾ, ਕਿਵੇਂ ਲੱਗਿਆ ਤੁਹਾਨੂੰ ਦੱਸਿਓ। ਮੈਨੂੰ ਬਹੁਤ ਵਧੀਆ ਲੱਗਿਆ। ਸੋਚ ਰਹੀ ਸੀਗੀ ਹੁਣ ਮੈਂ ਕਿ ਇਸ ਦੇ ਰੈਡੀਮੇਡ ਟੌਪ ਲੈਣ ਦੀ ਬਜਾਏ ਇਸ ਤਰ੍ਹਾਂ ਘਰੇ ਸਟਿਚ ਕਰ ਦਿਆ ਕਰੀਏ ਜੀਨਸ ਦੇ ਨਾਲ ਵੇਅਰ ਕਰਨ ਲਈ, ਤੇ ਮੇਰੇ ਖਿਆਲ ਦੇ ਵਿੱਚ ਅੱਛੀ ਲੁੱਕ ਨਿਕਲ ਕੇ ਆਈ ਹੈ। ਬਾਕੀ ਤੁਸੀਂ ਵੀ ਦੱਸਿਓ ਤੁਹਾਨੂੰ ਟੌਪ ਕਿਵੇਂ ਲੱਗਿਆ। ਤੇ ਇਸ ਤਰ੍ਹਾਂ ਦੇ ਆਈਡੀਆਜ਼ ਵੀ ਤੁਸੀਂ ਲੈ ਸਕਦੇ ਹੋ, ਜਾਂ ਕਿਸੇ ਨੇ ਆਰਡਰਸ ਕਰਨਾ ਹੋਵੇ ਵੀ ਸਾਡੀ ਸਟਿਚਿੰਗ ਦਾ ਆਰਡਰ ਦੇਣਾ ਹੋਵੇ, ਇਸ ਤਰ੍ਹਾਂ ਦੇ ਟੌਪ ਵੀ ਆਪਾਂ ਸਟਿਚ ਕਰ ਦਿੰਦੇ ਹਾਂ ਜੀ। ਤੇ ਜੈਸਮੀਨ ਦੇ ਜਿਹੜੇ ਚਿਹਰੇ 'ਤੇ ਪਿੰਪਲਸ ਆ ਬਹੁਤ ਜ਼ਿਆਦਾ ਵੱਧ ਜਾਂਦੇ ਆ ਕਦੇ ਕਦੇ ਬਹੁਤ ਜ਼ਿਆਦਾ, ਕਦੇ ਕਦੇ ਘੱਟ ਜਾਂਦੇ, ਆਪਣੇ ਆਪ ਠੀਕ ਹੋ ਜਾਂਦੇ ਆ। ਇਹ ਕੁਛ ਖਾਣ ਪੀਣ ਦਾ ਕਾਰਨ ਹੈ ਜਾਂ ਜਦੋਂ ਦੀ ਜੈਸਮੀਨ ਨੂੰ ਵੀਟ ਐਲਰਜੀ ਹੋਈ ਹੈ ਪ੍ਰੋਬਲਮ ਉਦੋਂ ਦੀ ਆਉਣੀ ਸ਼ੁਰੂ ਹੋਈ। ਤੇ ਅੱਛਾ ਜੀ, ਅਸੀਂ ਬਠਿੰਡੇ ਚਲੇ ਗਏ ਸੀਗੇ, ਫਿਰ ਉਸ ਤੋਂ ਬਾਅਦ ਅਸੀਂ ਆਟੋ ਲਿਆ, ਆਟੋ ਵਿੱਚ ਬੈਠ ਕੇ ਦਸ ਮਿੰਟ ਵੇਟ ਕੀਤਾ। ਆਟੋ ਦਸ ਪੰਦਰਾਂ ਮਿੰਟ ਚੱਲਿਆ ਨਹੀਂ ਕਿਉਂਕਿ ਪੂਰੀਆਂ ਸਵਾਰੀਆਂ ਭਰ ਜਾਂਦੀਆਂ ਫਿਰ ਚੱਲਦਾ, ਅਤੇ ਗਰਮੀ ਬਹੁਤ ਜ਼ਿਆਦਾ ਹੋ ਪਈ ਹੋਈ ਰੱਖੀ ਸੀਗੀ। ਅਤੇ ਇੱਧਰ ਜੀ ਦੇਖੋ ਅਸੀਂ ਹੋਸਪਿਟਲ ਚਲੇ ਗਏ। ਹੋਸਪਿਟਲ ਦੇ ਵਿੱਚ ਅਸੀਂ ਸਵੇਰੇ ਨੌ ਵਜੇ, ਸਾਢੇ ਨੌ ਵਜੇ ਦੇ ਪਹੁੰਚੇ ਸੀ ਅਤੇ ਸਾਨੂੰ ਸਾਢੇ ਤਿੰਨ ਵਜੇ ਉੱਥੋਂ ਅਸੀਂ ਬਾਹਰ ਨਿਕਲੇ ਹਾਂ, ਫ੍ਰੀ ਹੋਏ ਹਾਂ, ਅਤੇ ਉਹ ਵੀ ਸਾਡਾ ਇੱਕ ਕੰਮ ਰਹਿ ਗਿਆ, ਮੇਰਾ ਖੁਦ ਦਾ ਐਕਸਰੇ ਰਹਿ ਗਿਆ। ਸੋ ਮੈਂ ਉਸ ਦੇ ਲਈ ਫਿਰ ਡੇਟ ਅੱਗੇ ਲਈ ਹੋਈ ਹੈ। ਅਤੇ ਇਹ ਕੁਛ ਮੈਡੀਸਨ ਹੈ ਡਾਕਟਰ ਨੇ ਲਿਖ ਕੇ ਦਿੱਤੀ ਹੈ। ਮਤਲਬ ਇੱਕ ਛੋਟੇ ਜਿਹੇ ਕੰਮ ਲਈ ਸਾਨੂੰ ਸਾਰਾ ਦਿਨ ਹੋਸਪਿਟਲ ਦੇ ਵਿੱਚ ਨਿਕਲ ਗਿਆ। ਅਤੇ ਇਹ ਤੁਸੀਂ ਲੋਕ ਇੱਥੇ ਪਏ ਦੇਖ ਹੀ ਸਕਦੇ ਹੋ ਨਾ, ਕਿੰਨਾ ਲੰਬਾ ਵੇਟ ਕਰਨਾ ਪੈਂਦਾ ਲੋਕਾਂ ਨੂੰ। ਵੇਟ ਦੇ ਚੱਕਰ ਵਿੱਚ ਲੋਕ ਇੱਥੇ ਸੌਂ ਜਾਂਦੇ ਆ ਆਰਾਮ ਨਾਲ, ਫਰਸ਼ ਦੇ ਉੱਪਰ ਇੱਦਾਂ ਪਏ ਰਹਿੰਦੇ ਆ। ਅਤੇ ਇਹ ਹਾਲਾਤ ਏਮਸ ਦੇ ਬਹੁਤ ਜ਼ਿਆਦਾ ਵਿਗੜ ਚੁੱਕੇ ਆ, ਬਹੁਤ ਮਾੜੀ ਕੰਡੀਸ਼ਨ ਹੋ ਗਈ। ਅੱਛਾ ਜੀ, ਅਸੀਂ ਆਪਣਾ ਜਿਵੇਂ ਤਿਵੇਂ ਦਿਨ ਕੱਢ ਕੇ ਹੋਸਪਿਟਲ ਦੇ ਵਿੱਚੋਂ ਬਾਹਰ ਆਏ ਹਾਂ। ਬਾਹਰ ਆ ਕੇ ਦੇਖਿਆ, ਜੈਸਮੀਨ ਨੂੰ ਭੁੱਖ ਲੱਗੀ ਹੋਈ ਸੀਗੀ ਅਤੇ ਰਾਜਮਾਂਹ ਚਾਵਲ ਆਪਣੇ ਘਰੋਂ ਲੈ ਕੇ ਗਈ ਸੀ ਨਾਲ, ਅਤੇ ਜੈਸਮੀਨ ਨੇ ਬੈਠ ਕੇ ਇੱਥੇ ਪੁਲੀ ਜੀ ਦੇ ਉੱਪਰ ਬੈਠ ਕੇ ਖਾਣਾ ਖਾਧਾ, ਕਿਉਂਕਿ ਅਸੀਂ ਹੋਸਪਿਟਲ ਤੋਂ ਬਾਹਰ ਆਟੋ ਲੈ ਕੇ ਆ ਗਏ ਸੀ। ਸਾਨੂੰ ਨਹੀਂ ਪਤਾ ਸੀਗਾ ਕਿ ਆਟੋ ਵਾਲਾ ਓਨੇ ਪੈਸੇ ਇੱਥੋਂ ਤੱਕ ਦੇ ਲਏਗਾ ਅਤੇ ਅੱਗੇ ਵੀ ਓਨੇ ਪੈਸੇ ਲਏਗਾ, ਕਿਉਂਕਿ ਆਟੋ ਵਾਲੇ ਨੇ ਇੱਥੋਂ ਹੀ ਵਾਪਸ ਮੁੜਨਾ ਸੀਗਾ ਅਤੇ ਸਾਨੂੰ ਬਾਹਰ ਮੇਨ ਹਾਈਵੇ ਦੇ ਉੱਪਰ ਛੱਡਤਾ। ਇਹ ਪਿੱਛੇ ਪਾਣੀ ਦਾ ਜੋ ਵੀ ਸੂਆ ਕੱਸੀ ਹੈਗੀ, ਇਹ ਪਾਣੀ ਚੱਲ ਰਿਹਾ ਸੀਗਾ ਅਤੇ ਮੌਸਮ ਸੀਗਾ ਬਈ ਬਹੁਤ ਗਰਮੀ ਦਾ, ਕੋਈ ਠੰਡੀ ਹਵਾ ਪੱਤਾ ਵੀ ਨਹੀਂ ਝੁੱਲ ਰਿਹਾ ਸੀ, ਇਸ ਤਰ੍ਹਾਂ ਕਿ ਬਾਰਿਸ਼ ਆਊਗੀ, ਇਸ ਤਰ੍ਹਾਂ ਫੀਲ ਹੋ ਰਿਹਾ ਸੀਗਾ। ਅਤੇ ਇਹ ਮਤਲਬ ਇਹ ਇਹ ਰਸਤਾ ਜਿਹੜਾ aims hospital ਨੂੰ ਜਾਂਦਾ। ਸੋ ਮੈਂ ਆਪਣਾ ਪਰਸਨਲ ਓਪੀਨੀਅਨ ਦੱਸਾਂ ਤੁਹਾਨੂੰ, ਮੈਂ ਸੁਜੈਸਟ ਕਰਾਂ ਤਾਂ ਏਮਸ ਦੇ ਵਿੱਚ ਬਿਲਕੁਲ ਨਾ ਜਾਓ, ਕੋਈ ਨਾ ਜਾਓ। ਏਮਸ ਦੇ ਵਿੱਚ ਜਾਣਾ ਇਸ ਟਾਈਮ 'ਤੇ ਬਹੁਤ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ। ਅੱਜ ਤੋਂ ਛੇ ਮਹੀਨੇ, ਚਾਰ ਮਹੀਨੇ ਪਹਿਲਾਂ ਆਪਾਂ ਏਮਸ ਵਿੱਚ ਜਾਂਦੇ ਸੀ, ਵਧੀਆ ਸੀ, ਠੀਕ ਠਾਕ ਸੀ, ਸਭ ਓਕੇ ਸੀ, ਪਰ ਹੁਣ ਤਿਲ ਸਿੱਟਣ ਨੂੰ ਵੀ ਜਗ੍ਹਾ ਨਹੀਂ ਹੈ ਇਹ ਹਸਪਤਾਲ ਦੇ ਵਿੱਚ। ਕੰਡੀਸ਼ਨ ਬਹੁਤ ਮਾੜੀ ਹੈ। ਅਸੀਂ ਇੱਥੇ ਬੈਠ ਕੇ ਬੱਸ ਦਾ ਵੇਟ ਕਰ ਰਹੇ ਸੀਗੇ ਕਿ ਬੱਸ ਆਊਗੀ ਅਤੇ ਅਸੀਂ ਆਪਣੇ ਬੱਸ ਸਟੈਂਡ ਜਾਵਾਂਗੇ। ਸਾਨੂੰ ਤਿੰਨ ਬੱਸ ਬਦਲਣੀਆਂ ਪੈਂਦੀਆਂ, ਆਉਣਾ ਅਤੇ ਜਾਣਾ ਬਹੁਤ ਡਿਫੀਕਲਟ ਹੈ ਜੀ। ਪਰ ਇਹ ਜ਼ਿੰਮੇਦਾਰੀਆਂ ਖੁਦ ਦੀਆਂ, ਇਹ ਨਿਭਾਉਣੀਆਂ ਪੈਂਦੀਆਂ। ਬੱਚਿਆਂ ਦਾ ਟਰੀਟਮੈਂਟ, ਸਾਰਾ ਕੁਛ, ਬੱਚਿਆਂ ਦੀਆਂ ਜ਼ਰੂਰਤਾਂ ਮੈਨੂੰ ਹੀ ਦੇਖਣੀਆਂ ਪੈਂਦੀਆਂ। ਸੋ ਮੈਂ ਕਿਸੇ ਹੋਰ 'ਤੇ ਆਸ ਉਮੀਦ ਨਹੀਂ ਕਰ ਸਕਦੀ ਕਿ ਬੱਚਿਆਂ ਨੂੰ ਕੋਈ ਹੋਸਪਿਟਲ ਲੈ ਜੇ ਜਾਂ ਦਵਾਈ ਦਵਾ ਲਿਆਵੇ, ਜਾਂ ਇਹ ਸਾਰੀਆਂ ਚੀਜ਼ਾਂ ਕਰਨੀਆਂ ਪੈਂਦੀਆਂ। ਹਾਲਾਂਕਿ ਆਪਦਾ ਪੂਰਾ ਦਿਨ ਤਬੀਅਤ ਖਰਾਬ ਹੈ, ਨਹੀਂ ਹੈ, ਆਪਣਾ ਦਿਨ ਖਰਾਬ ਹੋ ਰਿਹਾ, ਉਹ ਸਾਰੀਆਂ ਸਾਈਡ 'ਤੇ ਚੀਜ਼ਾਂ ਰੱਖ ਕੇ ਇਹ ਚੀਜ਼ਾਂ ਜ਼ਿੰਮੇਦਾਰੀਆਂ ਨਿਭਾਉਣੀਆਂ ਪੈਂਦੀਆਂ। ਸੋ ਮੈਂ ਅੱਗੇ ਤੋਂ ਡਿਸਾਈਡ ਕੀਤਾ ਕਿ ਕਿਸੇ ਵੀ ਤਰ੍ਹਾਂ ਦੀ ਛੋਟੀ ਮੋਟੀ ਪ੍ਰੋਬਲਮ ਲਈ ਮੈਂ ਏਮਜ਼ ਨਹੀਂ ਆਉਂਗੀ, ਮੈਂ ਸਿਰਫ ਆਪਣੇ ਡੈਂਟਿਸਟ ਡਿਪਾਰਟਮੈਂਟ ਵਿੱਚ ਹੀ ਜਾ ਸਕਦੀ ਹਾਂ, ਕਿਉਂਕਿ ਉੱਥੇ ਅਪੁਆਇੰਟਮੈਂਟ ਮਿਲਦੀ ਹੈ, ਜਿਹੜਾ ਤੁਹਾਨੂੰ ਟਾਈਮ ਮਿਲਿਆ ਉਸ 'ਤੇ ਤੁਸੀਂ ਚੈੱਕਅਪ ਕਰਵਾ ਸਕਦੇ ਹੋ। ਅਦਰਵਾਈਜ਼ ਏਮਸ ਜਾਣ ਦਾ ਕੋਈ ਫਾਇਦਾ ਨਹੀਂ, ਤੁਹਾਡਾ ਟਾਈਮ ਸਭ ਕੁਛ ਉੱਥੇ, ਤੁਹਾਡੀ ਤਬੀਅਤ ਖਰਾਬ ਹੈ। ਅਤੇ ਉਸ ਤੋਂ ਬਾਅਦ ਹੀ ਸਾਨੂੰ ਬੱਸ ਮਿਲ ਗਈ। ਬੱਸ 'ਚ ਅਸੀਂ ਬੈਠ ਕੇ ਆਪਣੇ ਬੱਸ ਸਟੈਂਡ ਜਾ ਰਹੇ ਹਾਂ। ਉਸ ਤੋਂ ਅੱਗੇ ਦੀ ਕੋਈ ਵੀਡੀਓ ਨਹੀਂ ਬਣੀ, ਕਿਉਂਕਿ ਬਹੁਤ ਜ਼ਿਆਦਾ ਬਦਨ ਦਰਦ ਹੋ ਰਿਹਾ ਸੀਗਾ, ਮੇਰੇ ਲੈਗ ਪੇਨ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਮਾਰਨਿੰਗ ਤੋਂ ਲਾਈਨਾਂ 'ਚ ਲੱਗ ਲੱਗ ਕੇ ਪੈਰਾਂ 'ਚ ਦਰਦ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਇੰਨਾ ਖੜ੍ਹਨਾ ਸੌਖਾ ਨਹੀਂ ਆ ਹੋਸਪਿਟਲ ਦੇ ਵਿੱਚ। ਬਲਕਿ ਤੁਸੀਂ ਇੱਕ ਬਿਮਾਰੀ ਦਾ ਇਲਾਜ ਕਰਾਉਣ ਜਾਂਦੇ ਹੋ ਤਾਂ ਤੁਸੀਂ ਉੱਥੋਂ ਹਸਪਤਾਲ 'ਚੋਂ ਦਸ ਬਿਮਾਰੀਆਂ ਪਤਾ ਨਹੀਂ ਕਿਸ ਤਰ੍ਹਾਂ ਦੀਆਂ ਇਕੱਠੀਆਂ ਕਰਕੇ ਲੈ ਕੇ ਆਓ। ਸੋ ਮੈਂ ਬਿਲਕੁਲ ਰੈਕਮੈਂਡ ਨਹੀਂ ਕਰੂੰਗੀ ਕਿ ਏਮਸ ਹਸਪਤਾਲ ਜਾ ਕੇ ਹੁਣ ਤੁਸੀਂ ਆਪਣਾ ਟਰੀਟਮੈਂਟ, ਹਾਂ ਜਿਸ ਦੀ ਕੋਈ ਬਹੁਤ ਵੱਡੀ ਮਜਬੂਰੀ ਹੈ, ਸੀਰੀਅਸ ਪ੍ਰੋਬਲਮ ਹੈ, ਅਫੋਰਡ ਨਹੀਂ ਕਰ ਸਕਦੇ ਬਈ ਉਹਨਾਂ ਨੂੰ ਜੱਦੋ ਜਹਿਦ ਕਰਨੀ ਪੈਂਦੀ ਹੈ, ਜਾਣਾ ਚਾਹੀਦਾ, ਬਟ ਅਦਰਵਾਈਜ਼ ਅਵੋਇਡ ਹੀ ਕਰੋ ਕਿ ਅਗਰ ਸਰਦਾ ਬਾਹਰ ਹੀ ਮੈਡੀਸਨ ਲਓ। ਅਤੇ।